ਮਤਲਬ ਕਿੱਡਾ ਕੁ ਗਲਾਸ ਹੁੰਦਾ ਸੀ ਉਹ?
ਗਲਾਸ ਅੱਧਾ ਕਿਲੋ ਤੋਂ ਬੜਾ।
ਅੱਧਾ ਕਿਲੋ ਦਾ ਗਲਾਸ, ਮਤਲਬ ਇੱਕ ਵਾਰ ਚ?
ਇੱਕ ਵਾਰ ਚ ਪੀ ਲੈਣਾ।
ਇੱਥੇ ਮੈਨੂੰ ਲੱਗਦਾ ਜੇ ਚਾਰ ਚਮਚੇ ਕੋਈ ਪੀ ਲਵੇ ਤਾਂ ਬੰਦੇ ਨੂੰ ਲੂਜ਼ ਮੋਸ਼ਨ ਲੱਗ ਜਾਣਗੇ। ਮੈਂ ਉਹਨਾਂ ਦਾ ਲੈਂਦਾ ਤੇ ਉਹ ਕਹਿ ਰਹੇ ਸੀਗੇ ਕਿ ਆਪਣੇ ਸਿੱਖਾਂ ਦੀ ਆਬਾਦੀ ਘਟ ਰਹੀ ਆ, ਵੀ ਹਰ ਇੱਕ ਸਿੱਖ ਨੂੰ, ਸਿੱਖਾਂ ਨੂੰ ਪੰਜ ਪੰਜ ਬੱਚੇ ਪੈਦਾ ਕਰਨੇ ਚਾਹੀਦੇ ਨੇ। ਕੀ ਗੱਲ, ਇਹ ਸਹੀ ਗੱਲ ਹੈ ਜਾਂ ਗਲਤ ਗੱਲ ਹੈ?
ਇਹ ਸਹੀ ਹੈ। ਆਪ ਬੱਚਾ ਆਪ ਕੇ ਫਿਰ ਉਹਨੂੰ ਚਰਖੇ ਨਾਲ ਕੱਤਣਾ, ਕੱਤ ਕੇ ਫਿਰ ਉਹਨੂੰ ਤੇ ਸਾਰੇ ਉਹਦੇ ਉਹ ਪਿੰਨੇ ਬਣਾ, ਟੇਰ ਲੈਣਾ, ਫਿਰ ਉਹ ਟੇਰਨਾ ਆਪਣੇ ਹੈਗਾ ਉੱਪਰ, ਉਹਦੇ ਨਾਲ ਟੇਰ ਲੈਣਾ, ਟੇਰ ਕੇ ਉਹ ਫਿਰ ਜੁਲਾਹੇ ਨੂੰ ਦੇ ਦੇਣਾ, ਉਹਨੇ ਕੱਪੜਾ ਬੁਣ ਕੇ ਦੇ ਜਾਣਾ, ਫਿਰ ਉਹਦੇ ਕੱਪੜੇ ਬਣਾਉਣੇ।
ਹੁਣ ਦੁੱਧ ਦੀ ਖਪਤ ਜ਼ਿਆਦਾ ਹੈ, ਹੈਗਾ ਘੱਟ ਆ, ਇਹਦਾ ਮਤਲਬ ਨਕਲੀ ਦੁੱਧ ਆ ਰਿਹਾ ਬਾਜ਼ਾਰ ਦੇ ਵਿੱਚ।
ਨਕਲੀ ਆ ਰਿਹਾ।
ਨਕਲੀ ਆ ਰਿਹਾ ਨਾ?
ਨਕਲੀ ਆ।
ਫਿਰ ਅੱਗੇ ਮਤਲਬ ਹਰ ਮੈਂ ਇੱਕ ਮਿੰਟ ਕੰਮ ਹੁੰਦੀਆਂ ਸੀਗੇ, ਮਤਲਬ ਇੱਕ ਚੋਏ ਦੇ ਵਿੱਚ, ਚੋਆ ਹੀ ਕਹਿੰਦੇ ਹੁੰਦੇ?
ਹਾਂ, ਚੋਆ।
ਚੋਏ ਦੇ ਵਿੱਚ ਹੀ ਬਾਪੂ ਜੀ ਲੰਘ ਰਹੇ ਸੀਗੇ। ਹਾਂ, ਬਾਪੂ ਜੀ ਦੀ ਘੜੀ ਡਿੱਗ ਗਈ ਸੀਗੀ।
ਘੜੀ ਡਿੱਗ ਗਈ ਸੀ, ਸਾਈਕਲ ਮੋਢੇ ਤੇ ਧਰਿਆ ਹੋਇਆ।
ਮਤਲਬ,
ਸਾਈਕਲ ਮੋਢੇ ਤੇ ਫਸਾਇਆ ਹੋਇਆ ਸੀ,
ਤੇ ਬਾਪੂ ਜੀ, ਤੁਹਾਡੇ ਫਾਦਰ ਸਾਹਿਬ ਨੇ, ਮਤਲਬ ਬਾਪੂ ਜੀ ਦੇ ਸਹੁਰਾ ਸਾਹਿਬ ਨੇ ਸਾਰੇ ਕਿਤੇ ਮਤਲਬ ਉਹ ਲੱਭੀ।
ਉਹ ਲੱਭੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਹੋਰ ਸਾਰੇ ਠੀਕ ਠਾਕ ਹੋਵੋਗੇ। ਅੱਜ ਮੇਰੇ ਨਾਲ ਸ਼ਖਸੀਅਤ ਨੇ ਤੇ ਮੇਰੇ ਲਈ ਤਾਂ ਇਹ ਮਤਲਬ ਏਦਾਂ ਨੇ ਕਿ ਰੋਜ਼ ਇਹਨਾਂ ਨਾਲ ਮਿਲਣਾ ਹੁੰਦਾ ਹੈ। ਤੁਹਾਡੇ ਲਈ ਇਹ ਨਵੀਂ ਸ਼ਖਸੀਅਤ ਨੇ ਤੇ ਇਹ ਮੇਰੇ ਦਾਦੀ ਹੈ ਤੇ ਬਹੁਤ ਪਿਆਰੀ ਹੈ ਤੇ ਇਹਨਾਂ ਨਾਲ ਅੱਜ ਕਰਾਂਗੇ ਆਪਾਂ ਬਹੁਤ ਮਤਲਬ ਵਧੀਆ ਗੱਲਾਂ, ਪੁਰਾਣੀਆਂ ਗੱਲਾਂ। ਆਓ ਜਾਣੀਏ ਦਾਦੀ ਦੀ ਦਿਲ ਦੀਆਂ ਗੱਲਾਂ। ਤੇ ਬੀਬੀ, ਸਭ ਤੋਂ ਪਹਿਲਾਂ ਇਹ ਸਵਾਲ, ਪੁਰਾਣੇ ਜ਼ਮਾਨੇ ਦੇ ਲੋਕ ਦਿਲ ਦੇ ਚੰਗੇ ਸੀ, ਕਿੱਦਾਂ ਸੀ, ਤੁਸੀਂ ਦੱਸੋ।
ਚੰਗੇ ਸੀ ਸਾਰੇ।
ਦਿਲ ਦੇ ਸਾਫ਼ ਸੀਗੇ?
ਸਾਫ਼ ਸੀਗੇ।
ਓਕੇ। ਤੇ ਜਿਹੜੇ ਪੁਰਾਣੇ ਜ਼ਮਾਨੇ ਦੇ ਲੋਕ ਹੁੰਦੇ ਸੀਗੇ, ਇਹ ਪੈਸੇ ਨੂੰ ਮੁੱਖ ਰੱਖਦੇ ਸੀ ਜਾਂ ਆਪਣੀ ਜ਼ਬਾਨ ਨੂੰ ਮੁੱਖ ਰੱਖਦੇ ਸੀ?
ਆਪਣੀ ਇੱਜ਼ਤ ਨੂੰ।
ਇੱਜ਼ਤ ਨੂੰ?
ਇੱਜ਼ਤ ਨੂੰ ਮੁੱਖ।
ਮਤਲਬ ਜ਼ਬਾਨ ਨੂੰ ਵੀ ਮੁੱਖ ਰੱਖ ਓਕੇ, ਓਕੇ, ਜ਼ਬਾਨ ਇੱਜ਼ਤ ਇੱਕੋ ਗੱਲ ਆ।
ਜ਼ਬਾਨ ਨੂੰ ਵੀ ਮੁੱਖ ਰੱਖਦੇ ਸੀ, ਇੱਜ਼ਤ ਨੂੰ। ਇੱਕੋ ਗੱਲ ਆ।
ਤੇ ਅੱਜ ਦੇ ਜੇ ਅੱਜ ਦੇਖਿਆ ਜਾਵੇ, ਅੱਜ ਕੀ ਲੋਕ ਮੁੱਖ ਰੱਖਦੇ ਆ, ਪੈਸਾ ਕਿ ਇੱਜ਼ਤ?
ਪੈਸਾ।
ਪੈਸਾ। ਤੇ ਕੋਈ ਪੁਰਾਣੇ ਜ਼ਮਾਨੇ ਦੀ ਗੱਲ ਦੱਸੋ, ਜਿਵੇਂ ਕਿ ਤੁਸੀਂ ਆ ਪਰਸੋਂ ਚੌਥੇ ਕੀ ਕਰ ਰਹੇ ਸੀ, ਘੜਾ, I think ਘੜਾ ਹੀ ਆ ਉਹ, ਘੜੇ ਦੇ ਨਾਲ ਐਵੇਂ ਐਵੇਂ ਕੀ ਕਰ ਰਹੇ ਸੀ, ਦੱਸੇਂਗੇ ਮਾੜਾ ਜਿਹਾ?
ਸੇਵੀਆਂ ਵੱਟਦੇ ਸੀਗੇ ਮੈਂ।
ਕਿਵੇਂ, ਕਿਵੇਂ ਮਤਲਬ?
ਘੜੇ ਨੂੰ ਮੂਧਾ ਮਾਰ ਕੇ, ਕੱਪੜਾ ਵਿਛਾ ਕੇ, ਹਾਂ, ਸੇਵੀਆਂ ਵੱਟ ਰਹੇ।
ਉਧਰ ਦਰਸ਼ਕਾਂ ਨੂੰ ਦੱਸੋ।
ਸੇਵੀਆਂ ਵੱਟ ਰਹੀ ਸੀਗੀ ਘੜਾ ਮੂਧਾ ਮਾਰ ਕੇ। ਤੇ ਪਹਿਲੇ ਜ਼ਮਾਨੇ 'ਚ ਉਹ ਵੱਟਦੇ ਹੁੰਦੇ ਸੀਗੇ ਇੱਕਣ। ਤੇ ਅੱਗੇ ਤਾਂ ਝਿੰਗ ਧਰਦੇ ਹੁੰਦੇ ਸੀਗੇ, ਹੁਣ ਮੈਂ ਪੀੜ੍ਹੀ ਨੂੰ ਰੱਸੀ ਬੰਨ੍ਹ ਕੇ, ਮੁੱਧੀ ਮਾਰ ਕੇ ਪੀੜ੍ਹੀ, ਉਹਦੇ ਤੇ ਸੇਵੀਆਂ ਪਾ ਲਈਆਂ।
ਅੱਛਾ, ਇਹ ਤੁਸੀਂ ਕਿਵੇਂ ਮੰਜੇ ਤੇ ਪਾਉਂਦੇ ਹੁੰਦੇ ਹੋ?
ਅੱਗੇ ਮੰਜੇ ਤੇ ਪਾਉਂਦੇ ਸੀਗੇ, ਕੋਈ ਥੱਲੇ ਵਿਛਾ ਕੇ ਝਿੰਗ ਰੱਖ ਲੈਂਦਾ ਸੀਗਾ। ਤੇ ਹੁਣ ਦੂਏ ਲੋਟ ਪਾਉਂਦੇ ਨੇ। ਹੁਣ ਆਪਾਂ ਰੱਸੀ ਬੰਨ੍ਹ ਲੈਂਦੇ ਹਾਂ ਪੀੜ੍ਹੀ ਦੇ ਨਾਲ, ਚਾਰ ਚੁਫੇਰੇ ਰੱਸੀ ਬੰਨ੍ਹ ਕੇ ਜਿਹੜਾ ਕੱਪੜਾ ਵਿਛਾ ਲੈਂਦੇ ਹਾਂ, ਫਿਰ ਉਹਦੇ ਸੇਮੀਆਂ ਪਾਉਂਦੇ।
ਓਕੇ। ਬੀਬੀ, ਜਿਵੇਂ ਆਪਣੇ ਪਹਿਲੇ ਜ਼ਮਾਨੇ ਦੇ ਵਿੱਚ, ਜਿਵੇਂ ਤੁਹਾਡਾ ਜਦੋਂ ਵਿਆਹ ਹੋਇਆ, ਠੀਕ ਹੈ, ਉਦੋਂ ਜਿਹੜਾ ਵਿਆਹ ਹੁੰਦਾ ਹੁੰਦਾ ਸੀ, ਕਿੰਨੇ ਦਿਨ ਚੱਲਦਾ ਹੁੰਦਾ ਸੀ? ਕਿੱਦਾਂ, ਮਤਲਬ ਉਹਦੇ ਬਾਰੇ ਸਾਰਾ ਦੱਸੋਗੇ ਦਰਸ਼ਕਾਂ ਨੂੰ ਵੀ ਕਿੱਦਾਂ ਹੈ, ਕੀ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਨੇ?
ਪੁਰਾਣੇ ਜ਼ਮਾਨੇ 'ਚ 3 ਦਿਨ ਵਿਆਹ ਚੱਲਦਾ ਹੁੰਦਾ ਸੀਗਾ।
3 ਦਿਨ? ਥੋੜ੍ਹਾ ਉੱਚੀ ਬੋਲਿਓ।
3 ਦਿਨ ਵਿਆਹ ਚੱਲਦਾ ਹੁੰਦਾ ਸੀਗਾ। ਅੱਜ ਜਿਵੇਂ ਤੂੰ ਹੈ, ਚਾਚੇ ਤਾਏ ਨੇ, ਕਦੇ ਉਹਦੇ ਰੋਟੀ ਹੋਣੀ ਹੈ, ਕਦੇ ਉਹਦੇ ਰੋਟੀ ਹੋਣੀ ਹੈ।
ਅੱਛਾ।
ਸਾਰਿਆਂ ਨੇ 3 ਦਿਨ ਉਹਨਾਂ ਨੇ ਰੋਟੀਆਂ ਕਰਨੀਆਂ ਨੇ ਫਿਰ।
ਓਕੇ।
ਫਿਰ ਤੀਏ ਦਿਨ ਵਿਦਾ ਕਰਨੀ ਹੈ ਸ਼ਾਮ ਨੂੰ।
ਅੱਛਾ।
ਹਾਂ, ਵਿਆਹ ਕਰਕੇ ਸਵੇਰੇ ਆਨੰਦ ਲੈ ਲੈਣੇ ਨੇ, ਆਨੰਦ ਲੈਣੇ ਨੇ 4 ਵਜੇ। 4 ਵਜੇ ਆਨੰਦ ਲੈ ਕੇ ਬਸ ਫਿਰ ਚਾਹ ਪਾਣੀ ਪਿਲਾ ਦੇਣਾ, ਫਿਰ ਚਾਹ ਪਾਣੀ ਦੇ ਬਾਅਦ ਰੋਟੀ ਖਵਾ ਦੇਣੀ। ਰੋਟੀ ਦੇ ਬਾਅਦ ਫਿਰ ਦੁਪਹਿਰ ਦੀ ਰੋਟੀ ਖਵਾ ਕੇ ਫਿਰ ਵਿਦਾ ਕਰ ਦੇਣਾ।
ਅੱਛਾ। ਤੇ ਜਿਵੇਂ ਮੰਨ ਲਓ, ਉਦੋਂ ਜਦੋਂ ਤੁਹਾਡੇ ਵਿਆਹ ਹੁੰਦੇ ਹੁੰਦੇ ਸੀਗੇ, ਪਿੰਡਾਂ ਦੇ ਵਿੱਚ ਮੰਜੇ ਇਕੱਠੇ ਕਰਨ ਦਾ ਰਿਵਾਜ ਹੁੰਦਾ ਸੀਗਾ?
ਹੁੰਦਾ ਸੀਗਾ।
ਅੱਛਾ, ਕਿੱਦਾਂ, ਉਹਦੇ ਬਾਰੇ ਦੱਸੋਗੇ ਕਿਵੇਂ ਹੁੰਦਾ?
ਮੰਜੇ ਬਿਸਤਰੇ ਇਕੱਠੇ ਕਰਦੇ ਨੇ ਵੀ ਰਿਸ਼ਤੇਦਾਰ ਆਉਣਗੇ, ਸਾਰਿਆਂ ਨੇ ਭੈਣ ਭਾਈਆਂ ਨੇ ਇਕੱਠੇ ਹੋ ਕੇ ਸਾਰਿਆਂ ਨੇ ਜਾਣਾ, ਉਹਨਾਂ ਨੇ ਸਾਰਿਆਂ ਨੇ, ਮੁੰਡਿਆਂ ਨੇ ਸਾਰਿਆਂ ਨੇ ਇਕੱਠੇ ਕਰਕੇ ਲਿਆਉਣੇ ਨੇ ਬਿਸਤਰੇ ਮੰਜੇ।
ਅੱਛਾ। ਤੇ ਇੱਕ ਵਾਰ ਮੈਨੂੰ ਗੱਲ ਦੱਸੀ ਸੀਗੀ ਵੀ ਆਪਣੇ ਤੁਹਾਡੇ ਕੋਈ ਰਿਸ਼ਤੇਦਾਰੀ ਚੋਂ ਸੀ ਖਨੀ, ਤੇ ਵੱਡਾ ਗਲਾਸ ਉਹ ਮਤਲਬ ਘਿਓ ਦਾ ਪੀ ਗਿਆ ਸੀਗਾ ਤੇ
ਬਾਪੂ ਜੀ। ਬਾਪੂ ਜੀ ਮੇਰੇ ਜਾਂਦੇ ਹੁੰਦੇ ਸੀਗੇ।
ਹਾਂਜੀ।
ਨਾਨੀ ਕੋਲ ਨੂੰ।
ਓਕੇ, ਦੱਸੋ, ਉਹਦੇ ਬਾਰੇ ਦੱਸੋ।
ਨਾਨੀ ਕੋਲ।
ਉਹਨਾਂ ਬਾਰੇ।
ਨਾਨੀ ਕੋਲ ਗੱਡਾ ਜੋੜ ਕੇ ਨਾਨੀ ਕੋਲ ਨੂੰ ਜਾਂਦੇ ਹੁੰਦੇ ਸੀ ਮਿਲਣ ਲਈ। ਤੇ ਉੱਥੇ ਜਾ ਕੇ ਨਾਨੀ ਨੇ ਦੁੱਧ ਨਹੀਂ ਬਣਾਉਣਾ, ਚਾਹ ਨਹੀਂ ਬਣਾਉਣੀ। ਉਹ ਬਸ ਘਿਓ ਦੀ ਝੱਕਰੀ ਭਰ ਕੇ ਮੂਹਰੇ ਰੱਖ ਦੇਣੀ ਆ, ਇੱਕ ਗਲਾਸ ਪਿੱਤਲ ਦਾ ਕੰਗਣੀ ਵਾਲਾ, ਉਹਨੇ ਭਰ ਕੇ ਪੀ ਆਉਣਾ, ਬਸ ਮਿਲ ਕੇ ਆਪਦਾ ਘਰ ਨੂੰ ਆ ਜਾਣਾ ਗੱਡਾ ਜੋੜ।
ਮਤਲਬ ਕਿੱਡਾ ਕੁ ਗਲਾਸ ਹੁੰਦਾ ਸੀ ਉਹ?
ਗਲਾਸ ਅੱਧਾ ਕਿਲੋ ਤੋਂ ਬੜਾ ਹੋਣਾ।
ਅੱਧਾ ਕਿਲੋ ਦਾ ਗਲਾਸ, ਮਤਲਬ ਇੱਕ ਵਾਰ ਚ?
ਇੱਕ ਵਾਰ ਚ ਪੀ ਲੈਣਾ।
ਇੱਥੇ ਮੈਨੂੰ ਲੱਗਦਾ ਜੇ ਚਾਰ ਚਮਚੇ ਕੋਈ ਪੀ ਲਵੇ ਤਾਂ ਬੰਦੇ ਨੂੰ ਲੂਜ਼ ਮੋਸ਼ਨ ਲੱਗ ਜਾਣਗੇ।
ਅੱਧਾ ਕਿਲੋ, ਉਹ ਵੀ ਹਫ਼ਤੇ ਬਾਅਦ।
ਅੱਧਾ ਕਿਲੋ।
ਕਹਿੰਦੇ ਸੀ ਮੈਂ ਜਾ ਕੇ ਆਉਣਾ ਆਪਦੇ ਸਹੁਰੇ।
ਮਾਇਨੇ ਰਖਾਉਂਦਾ ਹੈ।
ਉਹਨੇ ਬਸ ਉੱਥੇ ਜਾ ਕੇ ਉਹਨੇ ਪੀਣਾ ਜ਼ਰੂਰ ਆਪਦਾ ਘਿਓ।
ਓਕੇ।
ਪੀ ਕੇ ਫਿਰ ਆਪਦਾ ਗੱਡਾ ਜੋੜ ਕੇ ਘਰ ਨੂੰ ਆ ਜਾਣਾ ਵੀ ਮੈਂ ਸੁੱਖ ਸਾਂਦ ਲੈ ਆਇਆ ਜਾ ਕੇ।
ਅੱਛਾ। ਮਤਲਬ ਇੰਨੀ ਜਾਣੀ ਦੀ ਪਾਵਰ, ਕਿਉਂਕਿ ਫਿਰ ਉਹਨੂੰ ਹਜ਼ਮ ਵੀ ਤਾਂ ਕਰਦੇ ਸੀ।
ਉਹਨੂੰ ਹਜ਼ਮ ਕਰਦੇ ਸੀ, ਫਿਰ ਜਦ ਅੱਗੇ ਟਿੰਡਾਂ ਹੁੰਦੀਆਂ ਸੀਗੀਆਂ, ਪਾਣੀ ਮੂਹਰੇ ਔਲੂ ਬਣਾਇਆ ਹੁੰਦਾ ਸੀ ਮਿੱਟੀ ਦਾ ਹੀ, ਓਕਣੇ ਆਲੇ ਦੁਆਲੇ ਇੱਟਾਂ ਲਾਈਆਂ ਹੁੰਦੀਆਂ ਸੀਗੀਆਂ ਕੱਚੀਆਂ। ਤੇ ਉਹ ਚਰਸ ਬਣਾਇਆ ਹੁੰਦਾ ਸੀਗਾ, ਉਹ ਚਰਸ 3 ਕੁਇੰਟਲ ਦਾ ਹੁੰਦਾ ਸੀਗਾ। ਅੱਗੇ 5 ਮਣ ਹੁੰਦੇ ਸੀਗੇ, ਹੁਣ ਉਹ 1 ਕੁਇੰਟਲ ਹੁੰਦਾ 5 ਮਣ ਦਾ। ਤੇ ਉਹ ਇਕੱਲੇ ਨੇ ਚੱਕ ਕੇ ਮਾਰਨਾ, ਖਾਲਾਂ ਦੇ ਵਿੱਚ ਪਾਣੀ ਜਾਂਦਾ ਸੀ।
ਅੱਛਾ, ਇੰਨੀ ਜਾਨ ਹੁੰਦੀ ਸੀ।
ਇੰਨੀ ਜਾਨ ਹੁੰਦੀ ਸੀ ਬਾਪੂ।
ਮਤਲਬ ਤਕੜੇ ਦਮਦਾਰ ਮਰਦ ਹੁੰਦੇ ਸੀ।
ਤੈਨੂੰ ਫੋਟੋ ਦਿਖਾਊਂ ਮੈਂ, ਮੇਰੇ ਕੋਲ ਹੈਗੀ ਆ ਉਹਦੀ।
ਅੱਛਾ, ਅੱਛਾ, ਅੱਛਾ। ਦਿਖਾਇਓ ਜ਼ਰੂਰ। ਤੇ ਬੀਬੀ, ਇੱਕ ਨਾ ਜਿਵੇਂ ਅੱਗੇ ਚਰਖੇ ਅੱਜ ਕੱਲ੍ਹ ਤਾਂ ਮਿਲਦੇ ਹੀ ਨਹੀਂ ਤੁਹਾਡੇ। ਮੈਂ ਦੇਖਦਾ ਬੇਬੇ ਦਾ, ਵੱਡੀ ਬੇਬੇ ਜਿਹੜੀ ਆਪਣੀ ਡੈਡੀ ਦੀ ਦਾਦੀ ਸੀ, ਉਹਦਾ।
ਪਹਿਲਾਂ ਵੇਲਣਾ।
ਵੇਲਣਾ।
ਵੇਲਣਾ, ਨਰਮਾ ਚੁੱਕ ਕੇ ਲਿਆਉਣਾ।
ਹਾਂ।
ਨਰਮਾ, ਕਪਾਹ ਅੱਡ ਬੀਜਣੀ ਹੈ, ਉਹ ਕਪਾਹ ਘਰ ਲਿਆ ਕੇ ਫਿਰ ਸੁਕਾ ਕੇ ਉਹਨੂੰ, ਫਿਰ ਉਹਨੂੰ ਨਰਮੇ ਦੇ ਨਾਲ ਮੂਹਰੇ ਫੁੱਟੀ ਫੁੱਟੀ ਦੇਈ ਜਾਣੀ ਹੈ।
ਦੱਸੋ।
ਫਿਰ ਉਹ ਵੜੇਵੇਂ ਕੱਢ ਲੈਣੇ ਨੇ, ਉਹ ਵੜੇਵੇਂ ਮੱਝਾਂ ਨੂੰ ਪਾ ਦੇਣੇ ਨੇ। ਜਿਹੜੀ ਰੂੰ ਹੈ, ਉਹ ਜਾ ਕੇ ਉੱਥੇ ਆਪਣੀ ਪੰਜਾ ਲਿਆਉਣੀ ਹੈ। ਤਾੜਾ ਪਿੰਜ ਦਿੰਦਾ ਸੀਗਾ, ਨਹੀਂ ਚੱਕੀ ਤੇ ਜਾ ਕੇ ਉੱਥੇ ਪਿੰਜਣੀ ਹੁੰਦੀ ਸੀ, ਉੱਥੇ ਜਾ ਕੇ ਪੰਜਾ ਲਿਆਉਣੀ ਹੈ। ਫਿਰ ਉਹਦਾ ਚਰਖੇ ਦੇ ਨਾਲ ਸੂਤ ਕੱਤਣਾ। ਪੂਣੀਆਂ ਵੱਟਣੀਆਂ ਨੇ ਪਹਿਲਾਂ ਸਲਾਈ ਲੈ ਕੇ, ਆਹ ਸਰਕੜੇ ਦੀ ਐਡੀ ਕੁ ਸਲਾਈ ਲੈ ਲੈਣੀ ਹੈ, 1.5 ਫੁੱਟ ਦੀ ਸਲਾਈ ਲੈ ਕੇ ਫਿਰ ਉਹਦੇ ਨਾਲ ਪੂਣੀਆਂ ਵੱਟਣੀਆਂ ਨੇ। ਪੂਣੀਆਂ ਵੱਟ ਕੇ ਫਿਰ ਉਹਨੂੰ ਚਰਖੇ ਨਾਲ ਕੱਤਣਾ, ਕੱਤ ਕੇ ਫਿਰ ਉਹਨੂੰ ਤੇ ਸਾਰੇ ਉਹਦੇ ਉਹ ਪਿੰਨੇ ਬਣਾ, ਟੇਰ ਲੈਣਾ। ਫਿਰ ਉਹ ਟੇਰਨਾ ਆਪਣੇ ਹੈਗਾ ਉੱਕਣ, ਉਹਦੇ ਨਾਲ ਟੇਰ ਲੈਣਾ। ਟੇਰ ਕੇ ਉਹ ਫਿਰ ਜੁਲਾਹੇ ਨੂੰ ਦੇ ਦੇਣਾ, ਉਹਨੇ ਕੱਪੜਾ ਬੁਣ ਕੇ ਦੇ ਜਾਣਾ, ਫਿਰ ਉਹਦੇ ਕੱਪੜੇ ਬਣਾਉਂਦੇ ਹੁੰਦੇ।
ਅੱਛਾ, ਫਿਰ ਜਿਵੇਂ ਫਿਰ ਜਿਹੜੇ ਚਰਖਿਆਂ ਦਾ ਹੁੰਦਾ ਸੀ?
ਚਰਖੇ ਨਾਲ ਕੱਤ ਕੇ।
ਅੱਛਾ।
ਚਰਖੇ ਨਾਲ ਕੱਤ ਕੇ ਸੂਤ, ਉਹ ਪਹਿਲਾਂ ਰੂੰ ਲੈ ਆਉਣੀ ਆ, ਰੂੰ ਫਿਰ ਉਹ ਪੂਣੀਆਂ ਵੱਟਣੀਆਂ ਨੇ, ਪੂਣੀਆਂ ਵੱਟ ਕੇ ਫਿਰ ਉਹਨੇ ਚਰਖੇ ਨਾਲ ਕੱਤਣਾ, ਚਰਖੇ ਨਾਲ ਕੱਤ ਕੇ ਫਿਰ ਉਹ ਉਹਦੇ ਟੇਰਨਾ ਹੱਥ ਨਾਲ ਟੇਰ ਕੇ। ਉਹ ਹੁੰਦਾ ਸੀਗਾ ਇੱਕਣਾ ਇੰਨਾ ਕੁ, ਉਹ ਹੇਠਾਂ ਲੱਗਿਆ ਹੁੰਦਾ ਸੀਗਾ, ਗੱਭੇ ਡੱਕਾ ਲੱਗਿਆ ਹੁੰਦਾ ਸੀਗਾ, ਉੱਪਰ ਡੱਕਾ ਇੱਕਣਾ ਹੁੰਦਾ ਸੀਗਾ। ਤੇ ਉਹਨੂੰ ਫੜ ਲੈਣਾ, ਗੱਭੇ ਤੋਂ ਫੜ ਕੇ ਉਹਨੂੰ ਐਂ ਕਰਕੇ ਟੇਰੀ ਜਾਣਾ।
ਮੈਂ ਸਮਝ ਗਿਆ, ਸਮਝ ਗਿਆ, ਸਮਝ ਗਿਆ।
ਤੇ ਉਹ ਟੇਰ ਲੈਣਾ, ਟੇਰ ਕੇ ਉਹ ਫਿਰ ਜੁਲਾਹੇ ਨੇ ਆ ਜਾਣਾ, ਉਹਨੇ ਚਾਦਰਾਂ, ਖੇਸ, ਕੱਪੜਾ ਖੱਦਰ ਦਾ ਵਰਕ ਲਾ ਦੇਣਾ ਉਹਨੇ, ਸਾਰਿਆਂ ਨੇ ਉਹੀ ਕੱਪੜੇ ਪਾਉਣੇ ਨੇ। ਮੈਂ ਪਾਏ ਨੇ ਆਪ ਕੱਪੜੇ।
ਖੱਦਰ ਦੇ ਕੱਪੜੇ ਪਾਉਂਦੇ ਨੇ?
ਖੱਦਰ ਦੇ ਕੱਪੜੇ ਪਾਉਂਦੇ ਹੁੰਦੇ।
ਤੇ ਬੀਬੀ, ਇੱਕ ਨਾ ਜਿਵੇਂ ਆਪਣੇ ਜਦੋਂ ਤੁਹਾਡੇ ਵੇਲੇ ਤਾਂ ਸਾਰੇ ਲੋਕ ਟਰਬਨ ਪੱਗ ਹੀ ਬੰਨ੍ਹਦੇ ਸੀਗੇ।
ਖੱਦਰ ਦਾ ਹੀ ਦੁਪੱਟਾ ਲੈਣਾ ਦਾਲੇ।
ਹਾਂ, ਮਤਲਬ ਪੱਗਾਂ ਬੰਨ੍ਹਦੇ ਸੀ ਜ਼ਿਆਦਾਤਰ।
ਪੱਗ ਵੀ ਖੱਦਰ ਦੀ ਓ ਬੰਨ੍ਹਣੀ ਆ।
ਤੇ ਨਹੀਂ, ਮੈਂ ਗੱਲ ਪੂਰੀ ਹੋਣ ਦਿਓ ਮੇਰੀ।
ਹਾਂ।
ਤੇ ਉਦੋਂ ਪੱਗਾਂ ਬੰਨ੍ਹਦੇ ਸੀ। ਜਿਉਂ ਜਿਉਂ ਹੁਣ ਮਤਲਬ ਅੱਗੇ ਜਾਈ ਜਾ ਰਹੇ ਹਾਂ, ਅੱਜ ਆਪਾਂ 2024 ਚ ਬੈਠੇ ਹਾਂ, ਮੁੰਡੇ ਕਾਫੀ ਪੱਗਾਂ ਵਾਲੇ ਘਟ ਗਏ। ਜਿਵੇਂ ਹੁਣ ਮੈਂ ਆ, ਮੈਂ ਖੁਦ ਨਹੀਂ ਪੱਗ ਬੰਨ੍ਹਦਾ ਹੈਗਾ। ਮੇਰੀ ਵੀ ਬਹੁਤ ਵੱਡੀ ਗਲਤੀ ਆ, ਮੈਂ ਆਪਣੇ ਆਪ ਨੂੰ ਇਸ ਕਾਬਿਲ ਨਹੀਂ ਹੋਇਆ ਹੈਗਾ ਹਜੇ। ਤੇ ਕੀ ਗੱਲ ਆਪਣੀ ਜਿਹੜੀ ਇੱਕ ਸਿੱਖ ਪ੍ਰਚਾਰਕ ਨੇ, ਖੈਰ ਨਾਂ ਨਹੀਂ ਮੈਂ ਉਹਨਾਂ ਦਾ ਲੈਂਦਾ, ਤੇ ਉਹ ਕਹਿ ਰਹੇ ਸੀਗੇ ਕਿ ਆਪਣੇ ਸਿੱਖਾਂ ਦੀ ਆਬਾਦੀ ਘਟ ਰਹੀ ਆ, ਵੀ ਹਰ ਇੱਕ ਸਿੱਖ ਨੂੰ, ਸਿੱਖਾਂ ਨੂੰ ਪੰਜ ਪੰਜ ਬੱਚੇ ਪੈਦਾ ਕਰਨੇ ਚਾਹੀਦੇ ਨੇ। ਕੀ ਗੱਲ, ਇਹ ਸਹੀ ਗੱਲ ਹੈ ਜਾਂ ਗਲਤ ਗੱਲ ਹੈ?
ਇਹ ਸਹੀ ਹੈ। ਬੱਚਾ ਆਪਦੇ ਲੇਖ ਆਪ ਲਿਖਾ ਕੇ ਲਿਆਉਂਦਾ।
ਅੱਛਾ।
ਆਪਦਾ ਕੰਮ ਆਪ ਕਰਦਾ। ਹੁਣ ਆਪਾਂ ਵੀ ਤਾਂ ਕਰਦੇ ਹੀ ਹਾਂ, ਸਾਰੇ ਹੀ ਕਰਦੇ ਆ, ਆਪਾਂ ਆਪਦਾ ਆਪਦਾ।
ਮੇਰੇ ਅਕੋਰਡਿੰਗਲੀ ਦੋ ਤਿੰਨ ਤਾਂ ਚਾਹੀਦੇ ਨੇ, ਕਿਉਂਕਿ ਨਹੀਂ ਆਪਣੇ ਸਿੱਖ
ਜੇ ਪੰਜ ਨਹੀਂ ਤਾਂ ਤਿੰਨ ਬੱਚੇ ਤਾਂ ਜ਼ਰੂਰ ਚਾਹੀਦੇ ਨੇ। ਕੌਣ ਕਿਸੇ ਨੂੰ ਭੂਆ ਕਹੂਗਾ,
ਚਾਹੇ ਦੋ ਕੁੜੀਆਂ ਹੋਣ, ਚਾਹੇ ਇੱਕ ਮੁੰਡਾ ਹੋਵੇ, ਚਾਹੇ ਦੋ ਮੁੰਡੇ ਹੋਣ, ਚਾਹੇ ਇੱਕ ਕੁੜੀ ਹੋਵੇ।
ਤਿੰਨ ਬੱਚੇ ਚਾਹੀਦੇ ਨੇ।
ਮੰਨ ਲਓ ਚੱਜ ਦਾ ਰਿਸ਼ਤਾ ਤਾਏ ਦਾ ਰਿਸ਼ਤਾ, ਭੂਆ ਦਾ ਰਿਸ਼ਤਾ, ਇਹ ਤਾਂ ਖਤਮ ਹੋ ਜਾਣਗੇ।
ਖਤਮ ਹੋ ਜਾਣਗੇ।
ਹਨਾ?
ਹਾਂ, ਖਤਮ ਹੋ।
ਤੇ ਇਹ ਤੁਹਾਡੇ ਅਕੋਰਡਿੰਗਲੀ ਸਹੀ ਆ ਵੀ ਹੋਣੇ ਚਾਹੀਦੇ?
ਤਿੰਨ ਬੱਚੇ ਤਾਂ ਹੋਣੇ ਚਾਹੀਦੇ।
ਤਿੰਨ ਬੱਚੇ ਹੋਣੇ ਚਾਹੀਦੇ ਨੇ।
ਤਿੰਨ ਹੋਣੇ ਚਾਹੀਦੇ।
ਤੇ ਬਾਕੀ ਜਿਵੇਂ ਮੰਨ ਲਓ, ਜਦੋਂ ਜਿਉਂ-ਜਿਉਂ ਬੀਬੀ ਤੁਸੀਂ ਇੱਕ ਸਦੀ ਪਲਟਦੀ ਦੇਖੀ ਆ, ਠੀਕ ਆ, ਮੰਨ ਲਓ, ਪਹਿਲਿਆਂ ਤੇ ਹੁਣ ਵਾਲੇ ਲੋਕਾਂ ਦੇ ਵਿੱਚ ਕੀ ਫਰਕ ਆ? ਕੀ ਕੱਪੜਿਆਂ ਦਾ ਫਰਕ ਆ ਗਿਆ?
ਹੁਣ ਪੈਸਾ ਆ ਗਿਆ।
ਕੀ? ਹਾਂ, ਪੈਸਾ।
ਪੈਸਾ ਆ ਗਿਆ। ਹੁਣ ਲੋਕਾਂ ਦੇ ਪਸੰਦ ਹੀ ਨਹੀਂ ਆਉਂਦੇ, ਹੁਣ ਪੈਸਾ ਆ ਗਿਆ। ਹੁਣ ਉਹ ਕੱਪੜੇ ਨੂੰ ਤਾਂ ਦੇਖਦੇ ਹੀ ਨਹੀਂ ਵੀ ਕਿੱਥੇ ਪਿਆ, ਕਿੱਥੇ ਦਰੀਆਂ ਪਈਆਂ ਨੇ, ਕਿੱਥੇ ਖੱਦਰ ਚਾਦਰ ਪਈ ਆ, ਕਿੱਥੇ ਉਹੀ ਚਾਦਰ ਨੂੰ ਤੇ ਉਹ ਛਪਾ ਲੈਣਾ। ਘਰ ਆ ਜਾਣਾ ਉਹਨੇ, ਛਾਪਣੇ ਵਾਲੇ ਨੇ, ਰੰਗ ਨਾਲ ਸਾਰੀਆਂ ਚਾਦਰਾਂ ਉਹ ਛਾਪ ਜਾਣੀਆਂ। ਛਾਪ ਕੇ ਫਿਰ ਘਰ ਉਹ ਕਰ ਲੈਣਾ। ਅੱਛਾ। ਹਾਂ, ਉਹ ਚਾਦਰ।
ਜਿਵੇਂ ਤੁਹਾਨੂੰ ਯਾਦ ਹੋਣਾ ਜਦੋਂ, ਚਲੋ 20, 25, 30 ਕੁ ਸਾਲ ਪੁਰਾਣੀ ਗੱਲ ਹੈ, ਜਦੋਂ ਡੈਡੀ ਤੇ ਭੂਆ ਦਾ ਵਿਆਹ ਹੋਇਆ, ਤੇ ਉਦੋਂ ਮਤਲਬ ਮਾਹੌਲ ਕਿੱਦਾਂ ਦਾ ਹੁੰਦਾ ਸੀ ਉਦੋਂ?
ਉਦੋਂ ਵੀ ਮਾਹੌਲ ਉੱਕਣੇ ਸੀਗਾ।
ਬਦਲ ਗਿਆ ਸੀ?
ਬਦਲਿਆ ਨਹੀਂ ਸੀ ਇੰਨਾ ਜ਼ਿਆਦਾ।
ਇੰਨਾ ਜ਼ਿਆਦਾ ਨਹੀਂ ਸੀ।
ਜ਼ਿਆਦਾ ਨਹੀਂ ਸੀ ਬਦਲਿਆ, ਮੰਜੇ ਬਿਸਤਰੇ ਵੀ ਇਕੱਠੇ ਕਰਨੇ, ਸਭ ਕੁਝ ਹਾਂ, ਜਾਣੀ ਜੰਮ ਤਾਂ ਇੱਕੋ ਦਿਨ ਰਹਿੰਦੀ ਸੀ, ਪਰ ਜਾਣੀ ਕਿ ਮਾਹੌਲ ਰਾਤ ਨੂੰ ਵੀ ਪ੍ਰਾਹੁਣੇ ਸਾਰੇ ਆਉਣੇ ਜਿਹੜੇ ਦੂਰ ਨੇੜੇ ਦੇ ਆਉਣੇ ਨੇ, ਮੰਜੇ ਬਿਸਤਰੇ ਉਵੇਂ ਇਕੱਠੇ ਕਰਨੇ।
95, 96 ਦੀ ਗੱਲ ਹੈ। ਅੱਛਾ, ਮੰਜੇ ਬਿਸਤਰੇ ਉਦੋਂ।
ਹਾਂ, ਉਵੇਂ।
95, 96 ਤੱਕ ਕੰਟੀਨਿਊ ਸੀਗਾ।
ਹਾਂ, ਬੰਨ ਜਦ ਕੋਈ ਚਾਚਾ ਤਾਇਆ ਨਹੀਂ ਲਾਉਂਦਾ, ਆਪਦੇ ਘਰ ਦੇ ਘਰਦਿਆਂ ਨੇ 2 ਦਿਨ ਲਾਉਣਾ ਬਸ।
ਅੱਛਾ।
ਹਾਂ।
ਤੇ ਹੋਰ ਕੋਈ ਤੁਸੀਂ ਆਪਣੇ ਕੋਈ ਗੱਲ ਦੱਸੋ ਕੋਈ ਪੁਰਾਣੀ ਜ਼ਮਾਨੇ ਦੀ।
ਹੁਣ ਜਦ ਦਰੀਆਂ ਬੁਣਦੇ ਸੀਗੇ ਅਸੀਂ, ਦਰੀਆਂ ਬੁਣਦੇ ਸੀ ਅਸੀਂ, ਕਿੱਲੇ ਗੱਡ ਲੈਣੇ ਚਾਰ ਥਾਂ ਮਿਣ ਕੇ, 2.5-2.5 ਮੀਟਰ ਤੇ ਆਪਾਂ ਕਿੱਲਾ ਕੱਢਣਾ ਚਾਰ ਜਗ੍ਹਾ ਤੇ। ਉੱਥੇ ਫਿਰ ਉਹ ਕਰ ਲੈਣਾ, ਫਿਰ ਇੱਧਰਲੇ ਪਾਸੇ ਬਾਹੀ ਧਰ ਲੈਣੀ, ਇੱਧਰਲੇ ਪਾਸੇ ਧਰ ਲੈਣੀ ਹੈ, ਉਹਦੇ ਥੱਲੇ ਇੱਟ ਧਰ ਲੈਣੀ ਹੈ ਵੀ ਪਿੰਨਾ ਥੱਲੇ ਦੀ ਲੰਘੇ। ਉਹ ਪਿੰਨਾ ਲੰਘੇ, ਫਿਰ ਉਹ ਤਾਣਾ ਤਾਣਨਾ ਹੈ। ਫਿਰ ਇੱਥੇ ਰੱਖ ਕੇ ਉਹ ਕਰਕੇ ਇੱਧਰ ਆਪਾਂ ਨੇ ਜਾਣੀ ਇੱਧਰੋਂ ਬੁਣਨ ਲੱਗਣਾ ਤੇ ਇੱਧਰ ਘੋੜੀ ਰੱਖ ਲੈਣੀ ਆ ਉੱਪਰ, ਫਿਰ ਇੱਕ ਬਾਂਸ ਦੀ ਸੋਟੀ ਰੱਖ ਲੈਣੀ ਆ, ਉਹਦੇ ਵਿੱਚ ਕੁੰਡੀਆਂ ਪਾਉਣੀਆਂ ਨੇ। ਫਿਰ ਉਹ ਕੱਲਾ ਕੱਲਾ ਧਾਗਾ ਚੱਕੀ ਜਾਣਾ, ਕੁੰਡੀ ਪਾਈ ਜਾਣੀ ਹੈ। ਉਹ ਸਾਰੇ ਉਹ ਕਰਕੇ ਫਿਰ ਆਪਾਂ ਜਦ ਮੁੱਢ ਤੋਰਨਾ ਹੈ, ਜਦ ਪੰਜਾ ਲੈਣਾ ਹੈ ਤੇ ਗੁੱਟੀਆਂ ਬਣਾਉਣੀਆਂ ਨੇ ਹੱਥ ਨਾਲ ਸੂਤ ਦੀਆਂ, ਜਿਹੜਾ ਆਪਣਾ ਕੱਤਿਆ ਹੋਇਆ, ਰੰਗਿਆ ਹੋਇਆ, ਉਹਦੀਆਂ ਗੁੱਟੀਆਂ ਨਾਲ ਫਿਰ ਉਹ ਦਰੀ ਬੁਣਨੀ ਹੈ।
ਜਾਣੀ ਦੀ ਪਹਿਲਾਂ ਸਾਰੇ ਕੰਮ ਹੱਥੀਂ ਹੁੰਦੇ ਸੀ।
ਸਾਰੇ ਹੱਥੀਂ ਕਰਦੇ ਹੁੰਦੇ।
ਅੱਜ ਕੱਲ੍ਹ ਤਾਂ ਮਸ਼ੀਨੀ ਯੁੱਗ ਆ ਗਿਆ।
ਮਸ਼ੀਨੀ ਯੁੱਗ ਆ ਗਿਆ, ਹੁਣ ਤਾਂ ਸੂਟ ਕਢਾਉਂਦੀਆਂ ਨੇ ਤਾਂ ਵੀ ਇਹ ਕੁੜੀਆਂ ਸਿੱਖਦੀਆਂ ਸੀ ਕੱਢਣਾ, ਸੂਟ ਆਪਦੇ ਕੱਢਦੀਆਂ ਸੀ ਆਪੇ। ਕਦੇ ਕਿਸੇ ਨੇ ਪੈਸਾ ਨਹੀਂ ਦਿੱਤਾ। ਸੂਟ ਆਪਦੇ ਕੱਢਣੇ ਸਿੱਖਣੇ ਨੇ ਸਾਰੇ, ਅਜੀਤੋ ਨੇ, ਤੇਰੀ ਆਂਟੀ ਨੇ, ਸਾਰੀਆਂ ਸਿੱਖੀਆਂ ਨੇ। ਚਾਦਰਾਂ ਵੀ ਇਹਨਾਂ ਨੇ ਕੱਢਣੀਆਂ ਨੇ, ਸਭ ਕੁਝ ਕੱਢਣੀਆਂ ਨੇ। ਅੱਗੇ ਕੋਈ ਚਾਦਰ ਨਹੀਂ ਸੀ ਕੱਢੀ ਹੋਈ ਹੁੰਦੀ, ਪਲੇਨ ਹੁੰਦੀਆਂ ਸੀਗੀਆਂ।
ਫਿਰ ਦਸੂਤੀ ਲੈ ਕੇ ਫਿਰ ਉਹ ਚਾਦਰ ਕੱਢਣੀ ਹੈ ਰੇਸ਼ਮੀ ਧਾਗੇ ਨਾਲ।
ਇੱਕ ਵਾਰੀ ਤੁਸੀਂ ਮੈਨੂੰ ਗੱਲ ਦੱਸੀ ਸੀਗੀ ਤੇ ਬਾਪੂ ਜੀ ਪੜ੍ਹਾਉਣ ਜਾਂਦੇ ਹੁੰਦੇ ਸੀਗੇ, ਇੱਧਰ ਕੋਈ ਪਿੰਡ ਸੀਗਾ, ਉਹ ਇੱਕ ਨਾ ਅੱਗੇ ਕਿਹੜਾ ਸੜਕਾਂ ਹੁੰਦੀਆਂ ਹੁੰਦੀਆਂ ਸੀਗੀਆਂ, ਮਤਲਬ ਇੱਕ ਚੋਏ ਦੇ ਵਿੱਚ, ਚੋਆ ਹੀ ਕਹਿੰਦੇ ਹੁੰਦੇ ਨੇ, ਚੋਏ ਦੇ ਵਿੱਚ ਹੀ ਬਾਪੂ ਜੀ ਲੰਘ ਰਹੇ ਸੀਗੇ।
ਹਾਂ, ਚੋਆ। ਹਾਂ।
ਬਾਪੂ ਜੀ ਦੀ ਘੜੀ ਡਿੱਗ ਗਈ ਸੀਗੀ।
ਘੜੀ ਡਿੱਗ ਗਈ ਸੀ, ਸਾਈਕਲ ਮੋਢੇ ਤੇ ਧਰਿਆ ਹੋਇਆ ਸੀਗਾ।
ਮਤਲਬ
ਸਾਈਕਲ ਮੋਢੇ 'ਤੇ ਫਸਾਇਆ ਹੋਇਆ ਸੀ, ਐਂ
ਤੇ ਬਾਪੂ ਜੀ, ਤੁਹਾਡੇ ਫਾਦਰ ਸਾਹਿਬ ਨੇ, ਮਤਲਬ ਬਾਪੂ ਜੀ ਦੇ ਸਹੁਰਾ ਸਾਹਿਬ ਨੇ ਸਾਰੇ ਕਿਤੇ ਮਤਲਬ ਉਹ ਲੱਭੀ।
ਉਹ ਲੱਭੀ, ਫਿਰ ਉਹ ਲੱਭੀ ਨਹੀਂ।
ਲੱਭੀ ਨਹੀਂ ਹੈਗੀ।
ਨਹੀਂ, ਆਪਾਂ ਕਹਿੰਦੇ ਹਾਂ ਪਾਣੀ 'ਚ ਗਿਰ ਗਈ, ਪਈ ਹੋਵੇ।
ਪਈ ਹੋਵੇ, ਇੰਨਾ ਮਤਲਬ ਪਿਆਰ ਸੀਗਾ।
ਇੰਨਾ ਪਿਆਰ ਸੀ ਚੀਜ਼ ਦੇ ਨਾਲ, ਚੀਜ਼ ਨੂੰ ਬਹੁਤ ਸੰਭਾਲ
ਚੀਜ਼ ਨਾਲ ਵੀ, ਊਂ ਵੀ ਆਪਣੇ ਜਮਾਈ ਨਾਲ ਵੀ ਇੰਨਾ ਪਿਆਰ ਸੀ। ਅੱਜ ਕੱਲ੍ਹ ਜਮਾਈਆਂ ਨੂੰ ਕੋਈ ਪਿਆਰ ਹੀ ਨਹੀਂ ਕਰਦਾ।
ਹਾਂ, ਉਹਨੂੰ ਉੱਥੋਂ ਛੱਡ ਕੇ ਕਿੱਥੇ ਆ ਕੇ ਇਹਨਾਂ ਦਾ ਚਰਨਜੀਤ ਉਹਨਾਂ ਦਾ ਪਿੰਡ ਆ, ਉੱਥੇ ਚੋਆ ਹੈ। ਉੱਥੇ ਉਹਦੇ ਚੋਂ ਘੜੀ ਲੱਭਦਾ ਸੀਗਾ। ਹੁਣ ਉਹ ਘੜੀ ਕਿਤੇ ਬਹੁਤੀ ਭਾਰੀ ਹੁੰਦੀ ਹੈ, ਉਹ ਪਾਣੀ 'ਚ ਹੜ੍ਹ ਗਈ। ਘੰਟਾ ਲੱਭ ਕੇ ਫਿਰ ਮੁੜ ਗਿਆ। ਹਾਂ।
ਤੇ ਹੋਰ ਬੀਬੀ ਕੋਈ ਗੱਲਬਾਤ ਆਪਣੇ ਸਿੱਖਾਂ ਨੂੰ ਲੈ ਕੇ ਵੀ ਆਪਣੇ ਜਿੱਦਾਂ ਸਿੱਖਾਂ ਦੀ ਪਾਪੂਲੇਸ਼ਨ ਘਟ ਰਹੀ ਆ, ਕੁੜੀਆਂ ਅੱਜ ਕੱਲ੍ਹ ਵਾਲ ਕਟਾ ਰਹੀਆਂ ਨੇ ਤੇ ਇਹਨਾਂ ਨੂੰ ਕੋਈ
ਕੁੜੀਆਂ ਅੰਮ੍ਰਿਤ ਨਹੀਂ ਛਕਦੀਆਂ, ਵਾਲ ਤਾਂ ਕਟਾਉਂਦੀਆਂ ਨੇ। ਜੇ ਅੰਮ੍ਰਿਤ ਛਕਿਆ ਫਿਰ ਵਾਲ ਹੀ ਨਹੀਂ ਕਟਾਉਂਦੀਆਂ।
ਇਹ ਕਿਉਂ, ਮਤਲਬ ਕਮੀ ਕਿਉਂ ਆਈ ਆ?
ਇਹ ਜਾਣੀ ਕਿ ਉੱਧਰਲੇ ਪਾਸੇ ਇਹ ਮਾਂ ਬਾਪ ਨੂੰ ਕਹਿਣਾ ਚਾਹੀਦਾ ਵੀ ਇਹ ਕਹਿਣਾ ਚਾਹੀਦਾ ਵੀ ਭਾਈ ਆਪਾਂ ਤਾਂ ਗੁਰਸਿੱਖ ਰਹਿਣਾ, ਵੀ ਆਪਾਂ ਨੇ ਕੇਸ ਰੱਖਣੇ ਨੇ, ਕਿਉਂ ਆਪਾਂ ਨੇ ਕੇਸ ਕਟਾਉਣੇ ਨੇ?
ਮਾਂ ਪਿਓ ਦੀ
ਇਹਨਾਂ ਨੇ ਉਹ ਨਹੀਂ ਕਰਨੀ। ਇਹਦਾ ਹੁਣ ਗੁਰਦੁਆਰਾ ਸਾਹਿਬ ਬਣਿਆ ਹੋਇਆ ਉੱਥੇ ਕੇਸਗੜ੍ਹ, ਉੱਥੋਂ ਕੇਸ ਉਹਨੇ ਕੰਘੇ ਚੋਂ ਮੰਗੇ ਸੀਗੇ ਬਾਬਾ ਜੀ ਨੇ ਵੀ ਇਹ ਕੇਸ ਮੈਨੂੰ ਦੇ ਦਿਓ, ਉਹ ਸ਼ੀਸ਼ੇ ਦੇ ਵਿੱਚ ਜੜਾਏ ਹੋਏ ਨੇ। ਫਿਰ ਬੇਅਦਬੀ ਨਹੀਂ ਕਰਦੇ। ਹੁਣ ਜਿਵੇਂ ਵਾਲ ਵਾਹੁੰਦੀਆਂ ਨੇ, ਐਂ ਸੁੱਟ ਦਿੰਦੀਆਂ ਨੇ, ਕਦੇ ਅੱਗੇ ਸੁੱਟਦੀਆਂ ਨਹੀਂ ਹੁੰਦੀਆਂ, ਡੱਬੇ ਦੇ ਵਿੱਚ ਪਾਉਂਦੀਆਂ ਨੇ।
ਹਾਂ, ਮੈਂ ਦੇਖਿਆ ਆਪਣੇ ਘਰ 'ਚ ਵੀ ਹੈਗਾ, ਕੁੜੀਆਂ ਐ ਸੁੱਟ ਦਿੰਦੀਆਂ ਨੇ।
ਕੁੜੀਆਂ ਸੁੱਟ ਦਿੰਦੀਆਂ ਨੇ, ਮੈਂ ਪਾਉਂਦੀ ਹਾਂ ਆਪਣਾ, ਮੇਰਾ ਡੱਬਾ ਲਾਇਆ ਹੋਇਆ।
ਤੇ ਆਪਣੇ ਇਹ ਚੀਜ਼ ਹੋਣੀ ਨਹੀਂ ਚਾਹੀਦੀ ਵੈਸੇ, ਬਹੁਤ ਵੱਡੇ ਪੱਧਰ ਤੇ ਹੋ ਰਹੀ ਆ। ਜਿਵੇਂ ਅੱਗੇ ਜਿਵੇਂ ਜਿਹੜਾ ਬੰਦਾ 100 ਸਾਲ ਤੋਂ ਉੱਪਰ ਮੋਸਟਲੀ ਜ਼ਿਆਦਾਤਰ ਹੋ ਜਾਂਦੇ ਸੀਗੇ, ਤੇ ਉਹ ਕੀ ਪਟਾਕੇ ਵਜਾ ਕੇ ਲੰਘਦੇ ਹੁੰਦੇ ਸੀ, ਕੀ ਉਹ ਦੀਵਾਨ, ਹਾਂ, ਦੀਵਾਨ, ਉਹ ਕੀ ਕੰਸੈਪਟ ਆ, ਉਹਦੇ ਬਾਰੇ ਦੱਸੋ ਮਾੜਾ ਜਿਹਾ।
ਬਾਪੂ ਜੀ ਦਾ ਕੱਢਿਆ ਸੀ ਦੀਵਾਨ ਮੇਰੇ ਦਾ।
ਅੱਛਾ, ਦੱਸੋ, ਦੱਸੋ, ਦੱਸੋ।
ਤੇ ਵਿੱਚ ਪੈਸੇ ਪਾ ਲੈਣੇ ਨੇ, ਖਿੱਲਾਂ ਪਾ ਲੈਣੀਆਂ ਨੇ, ਉਹ ਉੱਪਰ ਦੀ ਸਿੱਟਦੇ ਨੇ ਜਾਣਾ, ਉਹਦੇ ਉੱਪਰ ਬੁਲਬੁਲੇ, ਹਾਰ, ਫੁੱਲ ਸਾਰੇ ਉਹਦੇ ਤੇ ਲਾਉਣੇ ਨੇ, ਫਿਰ ਸਾਰੇ ਤੇ ਸਜਾ ਕੇ ਘਰੋਂ ਲੈ ਕੇ ਜਾਣਾ। ਫਿਰ ਉਹਦੇ ਉੱਪਰ ਦੀ ਖਿੱਲਾਂ ਸਿੱਟਦਿਆਂ ਨੇ ਜਾਣਾ ਸਾਰਿਆਂ ਨੇ। ਤੈਨੂੰ ਮੈਂ ਦਿਖਾਊਂਗੀ, ਆਪਣੇ ਫੋਟੋ ਹੈਗੀ ਆ।
ਜਿਵੇਂ ਬੀਬੀ, ਬਵਾਨ।
ਉਹਨੂੰ ਬਵਾਨ ਕਹਿੰਦੇ ਹੁੰਦੇ ਸੀਗੇ। ਫਿਰ ਅੱਗੇ ਲੋਕ ਉਹ ਕਰਦੇ ਹੁੰਦੇ ਸੀਗੇ, ਉਹਨੂੰ ਗਦੌੜਾ ਕਹਿੰਦੇ ਹੁੰਦੇ ਸੀਗੇ ਵੀ ਗਦੌੜਾ ਫੇਰਨਾ। ਐਡੀ ਐਡੀ ਕੁ ਉਹ ਬੂਰੇ ਦੀ ਕੌਲੀ ਜਿਹੀ ਬਣਾ ਲੈਣੀ ਆ। ਕੌਲੀ ਬਣਾ ਕੇ ਉਹ ਜਿਵੇਂ ਚੀਨੀ ਦਾ ਅੱਗੇ ਕਹਿੰਦੇ ਹੁੰਦੇ ਸੀ ਕੂਜ਼ਾ, ਉਹਨੇ ਕੈੜਾ ਹੋਣਾ, ਉਹ ਇੱਕ ਇੱਕ ਸਾਰੇ ਘਰਾਂ 'ਚ ਦੇਣਾ ਉਹ ਫਿਰ।
ਅੱਛਾ।
ਉਹ ਘਰਾਂ 'ਚ ਦੇਣਾ। ਰੋਟੀ ਤਾਂ ਲਹਿਦੀ ਦੇਣੀ ਹੈ, ਉਹ ਸਾਰੇ ਘਰਾਂ ਦੇ ਵਿੱਚ ਫੇਰਨਾ ਹੈ।
ਜਾਣੀ ਦੀ ਪਹਿਲਾਂ ਖੁਸ਼ੀ ਮਨਾਉਂਦੇ ਸੀ।
ਖੁਸ਼ੀ ਮਨਾਉਂਦੇ ਸੀ ਫਿਰ ਵੀ ਇਹਦੀ ਏਡੀ ਉਮਰ ਪਾ ਲਈ ਇਹਨੇ।
ਹੁਣ ਤਾਂ ਵੈਸੇ ਕੋਈ 60 ਵੀ ਨਹੀਂ ਟੱਪਦਾ।
ਨਾ।
ਮੈਨੂੰ ਲੱਗਦਾ ਮੈਂ
ਜਿਹੜਾ ਇੰਨੀ ਸੇਵਾ ਕਰਨੀ, ਤੈਨੂੰ ਮੈਂ ਵੀਰ ਦੀ ਗੱਲ ਦੱਸਦੀ ਹਾਂ।
ਹਾਂਜੀ।
ਤੇ ਕਢਾਣੀ ਵਾਲੇ ਦੀ, ਉੱਥੋਂ ਲੱਡੂ ਆਏ ਆਪਣੇ। ਲੱਡੂ ਆਏ, ਉਹਨਾਂ ਨੂੰ ਤਾਂ ਲੈਦੇ ਦਿੱਤੇ ਉਹਨਾਂ ਨੇ ਵੀ, ਭਾਬੀ ਉਹਨਾਂ ਨੇ ਲੱਡੂ, ਇਹ ਉਹਨੇ ਲੱਡੂ ਆਪਦੇ ਹੋਰ ਕਹਿੰਦਾ, ਗੁਰਮੀਤ ਮੈਨੂੰ ਤਾਂ ਲੱਡੂ ਹੋਰ ਪਾ ਦੇ, ਲੱਡੂ ਬਹੁਤ ਸਵਾਦ ਨੇ ਇਹ। ਖੰਡ ਦੇ ਲੱਡੂ ਬਣਾਏ ਹੋਏ ਸੀਗੇ, ਦੇਸੀ ਖੰਡ ਦੇ।
ਖੰਡ, ਦੇਸੀ ਖੰਡ।
ਉਹ ਮੇਰੇ ਤੇ ਹੋਰ ਪਵਾ ਕੇ ਲੈ ਕੇ ਗਿਆ ਇੰਨੇ ਲੱਡੂ। ਉੱਥੋਂ ਮੈਨੂੰ ਉਹਨਾਂ 10-12 ਕਿਲੋ ਲੱਡੂ ਪਾਤੇ, ਉਹਦੇ ਵਿੱਚੋਂ ਹੋਰ ਲੈ ਕੇ ਗਿਆ।
ਇਹ ਨਾ ਦੇਸੀ ਖੰਡ।
ਅੱਗੇ ਚੀਜ਼ ਖਾਣੇ ਵਾਲੀ ਹੁੰਦੀ ਸੀ ਪੁੱਤ,
ਨਹੀਂ ਬੀਬੀ ਜੀ, ਅੱਗੇ ਜਿਹੜਾ ਖਾਣ ਪੀਣ ਸੀ ਉਹ ਪਿਓਰ ਸੀ ਨਾ।
ਉਹ ਪਿਓਰ ਸੀਗਾ।
ਹੁਣ ਤਾਂ ਮਿਲਾਵਟ ਹੀ ਬਹੁਤ ਆ। ਆ ਉਦਣ ਮੈਂ ਕੀ ਖਾ ਰਿਹਾ ਸੀ?
ਬਰਫੀ ਲੈ ਆਏ ਸੀਗੇ।
ਬਰਫੀ ਨਹੀਂ, ਹੋਰ ਕੁਛ, ਬੂਰਾ।
ਬੁਰਾ ਹੈਗੀ ਆ।
ਉਹਦੇ ਵਿੱਚ ਮਿਲਾਵਟ ਕਿੰਨੀ ਆ। ਮੈਂ ਤਾਂ ਖਾਣਾ ਹੀ ਛੱਡਤਾ ਮਿੱਠਾ ਖਾਣਾ ਹੀ, ਮਿੱਠਾ ਕੀ, ਮੈਂ ਤਾਂ ਮੈਂ ਤਾਂ ਲਿਮਟਿਡ ਚੀਜ਼ਾਂ ਹੀ ਖਾਣਾ ਵੀ।
ਹਾਂ, ਸ਼ੱਕਰ ਵੀ ਤਾਂ ਮਿਲਾਵਟ ਹੈ। ਨਹੀਂ, ਹੁਣ ਬੁਰਾ ਖਾਣਾ ਉਹ ਵੀ ਬਿਮਾਰ ਹੋ ਜਾਂਦਾ। ਵੀ ਇਹ ਚੀਜ਼ਾਂ ਦੇ ਵਿੱਚ ਮਿਲਾਵਟ ਹੈ। ਅੱਛਾ।
ਚਲੋ।
ਹਾਂ, ਵੀ ਇਹਦੇ ਜਿਹੀ ਚੀਜ਼ਾਂ ਨੇ।
ਹੋਰ ਹੋਰ ਕੋਈ ਗੱਲ ਕਹਿਣਾ ਚਾਹੁੰਦੀ ਆ ਤਾਂ ਦੱਸ।
ਹੋਰ ਕੋਈ ਬਸ ਆਹੀ ਹੈ ਜਿਹੜਾ ਉਦਣ ਗਿਆ ਸੀਗਾ ਵੀ ਡੰਗਰਾਂ ਦਾ ਵੀ ਆਪ ਕਰਦੇ ਸੀ ਸਾਰਾ ਕੁਛ।
ਹਾਂ, ਇੱਕ ਨਾ ਪਹਿਲੀਆਂ ਦੇ ਵਿੱਚ ਬੀਬੀ ਡੰਗਰਾਂ ਦਾ ਬੜਾ ਆਪਣੇ ਘਰ 'ਚ, ਕਿਉਂਕਿ ਅੱਜ ਕੱਲ ਨਾ ਜਿਉਂ-ਜਿਉਂ ਮਤਲਬ ਜ਼ਮਾਨਾ ਅੱਗੇ ਪਹੁੰਚੀ ਜਾਂਦਾ, ਲੋਕਾਂ ਦੇ ਘਰਾਂ ਦੇ ਵਿੱਚੋਂ ਨਾ ਮੱਝਾਂ ਗਾਇਬ ਹੁੰਦੀਆਂ ਜਾਂਦੀਆਂ ਨੇ। ਹੁਣ ਦੁੱਧ ਦੀ ਖਪਤ ਜ਼ਿਆਦਾ ਹੈ ਜਾਂ ਘੱਟ ਆ, ਇਹਦਾ ਮਤਲਬ ਨਕਲੀ ਦੁੱਧ ਆ ਰਿਹਾ ਬਾਜ਼ਾਰ ਦੇ ਵਿੱਚ।
ਨਕਲੀ ਆ ਰਿਹਾ, ਨਕਲੀ ਆ।
ਨਕਲੀ ਆ ਰਿਹਾ ਨਾ। ਫਿਰ ਅੱਗੇ ਮਤਲਬ ਹਰ ਘਰ ਦੇ ਵਿੱਚ ਮੱਝਾਂ ਹੁੰਦੀਆਂ ਸੀ, ਉਹਦੇ ਬਾਰੇ ਦੱਸੋ ਤੁਸੀਂ ਕਿਵੇਂ ਮੱਝਾਂ ਨੂੰ ਰੱਖਦੇ ਸੀ, ਕੀ ਕੁਛ ਕਰਦੇ ਸੀਗੇ?
ਅੱਗੇ ਲੋਕ ਮੱਝ ਰੱਖਦੇ ਸੀਗੇ, 10 ਮੱਝਾਂ ਹੁੰਦੀਆਂ ਸੀ ਆਪਣੇ, ਦੋ ਵਹਿੜੀਆਂ ਹੁੰਦੀਆਂ ਸੀਗੀਆਂ, ਚਾਰ ਬਲਦ ਹੁੰਦੇ ਸੀਗੇ।
ਹੂੰ। ਹੂੰ।
ਤੇ ਮੱਝਾਂ ਰੱਖਦੇ ਸੀ, ਉਹਨਾਂ ਦਾ ਦੁੱਧ ਹੁੰਦਾ ਸੀ ਜਿਹੜਾ, ਜੇ ਕਿਸੇ ਦੇ ਭੈਣ ਭਾਈ ਦੇ ਨਹੀਂ ਹੋਣਾ, ਉਹਨੂੰ ਭੇਜ ਦੇਣਾ, ਨਹੀਂ ਫਿਰ ਜਦੋਂ ਧਰ ਕੇ 10 ਕਿਲੋ ਪਾ ਕੇ ਦੁੱਧ ਤੱਤਾ ਧਰ ਦੇਣਾ।
ਹੂੰ। ਹੂੰ।
ਉਹ ਮੱਖਣੀ 2 ਕਿਲੋ ਮੱਖਣੀ ਆ ਜਾਣੀ ਆ ਉਹ।
ਹੂੰ। ਹੂੰ।
ਉਹ ਦੁੱਧ ਦੇ ਉੱਪਰੋਂ 2 ਕਿਲੋ ਮੱਖਣੀ ਆ ਜਾਣੀ ਆ।
ਹੂੰ।
ਘਿਓ ਦੇ ਪੀਪੇ ਭਰੇ ਹੀ ਰਹਿੰਦੇ ਸੀਗੇ।
ਹੂੰ।
ਕਦੇ ਐ ਨਹੀਂ ਜਿਵੇਂ ਤੌਲੇ ਲਾਏ ਹੋਏ ਸੀ, ਪੀਪੇ ਲਾਏ ਸੀ, ਮੈਂ ਆਪਦੇ ਹੱਥਾਂ ਨਾਲ ਭਰੇ ਨੇ।
ਹੂੰ। ਇੱਕ ਵਾਰੀ ਬੀਬੀ ਤੂੰ ਦੱਸਦੇ ਸੀ ਵੀ ਤੁਸੀਂ ਆਪਣੇ ਕਿਤੇ ਖੰਡ ਰੱਖਤੀ ਸੀਗੀ ਪਰਛੱਤੀ 'ਚ, ਉੱਥੇ ਆਪਣੇ ਜਿਹੜੇ ਬੱਚੇ ਖੇਡਦੇ ਸੀਗੇ ਉਹ ਹੀ ਖਾ ਗਏ, ਆਪਾਂ ਨੇ ਜਦੋਂ ਕੱਢ ਕੇ ਦੇਖਿਆ ਉਹ ਸਾਰਾ ਖਾਲੀ। ਉਹ ਦੱਸ ਮਾੜਾ ਜਿਹਾ ਬੀਬੀ ਮੈਂ ਸਾਰਿਆਂ ਨੂੰ।
ਜੇ ਨਿਆਣੇ ਆਪਣੇ ਲੁਕਣ ਮਚੀਤਾ ਖੇਲਣ ਆਉਂਦੇ ਹੁੰਦੇ ਸੀਗੇ।
ਹੂੰ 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 ਹੂੰ।
ਇੱਕ ਤਾਂ ਮਾਸੀ ਦਾ ਇਹਦਾ ਹੁੰਦਾ ਸੀਗਾ, ਮਾਸੀ ਦਾ ਦਿਓਰ ਹੁੰਦਾ ਸੀਗਾ, ਇੱਕ ਮਾਸੀ ਦਾ ਭਤੀਜਾ ਹੁੰਦਾ ਸੀਗਾ।
ਹੂੰ। ਚੱਲ ਸਾਰੇ ਬੱਚੇ ਲਾ ਲਾ, ਬੱਚੇ ਬੱਚੇ ਕਹਿ ਦੇ।
ਮੈਂ ਤੁਹਾਨੂੰ ਦੱਸਦਾ, ਸਾਰੇ ਬੱਚੇ 10-12 ਜਣੇ ਆਉਂਦੇ ਹੁੰਦੇ ਸੀਗੇ।
ਹੂੰ।
ਆਪਣੇ ਦੀ ਪਰਛੱਤੀ, ਪਰਛੱਤੀ ਦੇ ਉੱਪਰ ਅੱਗੇ ਮੱਟੀਆਂ ਕਹਿੰਦੇ ਹੁੰਦੇ ਸੀ, ਐਡੀ ਮੱਟੀ ਹੁੰਦੀ ਸੀਗੀ।
ਹੂੰ।
ਉਹ ਮੱਟੀ ਦੀ ਬੇਬੇ ਨੇ ਭਰ ਕੇ ਰੱਖਤੀ ਉੱਪਰ।
ਹੂੰ। ਹੂੰ।
ਮੇਰੇ ਖਿਆਲ 20 ਕਿਲੋ 25 ਕਿਲੋ ਉਹ 'ਚ ਖੰਡ ਪੈਂਦੀ ਹੋਣੀ ਆ।
ਹੂੰ।
ਚੱਲ ਉਹ 'ਚ ਖੰਡ ਪੈਂਦੀ ਆ, ਉੱਥੇ ਸਾਨੂੰ ਨਹੀਂ ਪਤਾ, ਨਿਆਣਿਆਂ ਨੇ ਉੱਪਰ ਚੜ੍ਹ ਜਾਣਾ, ਪੌੜੀ ਦੂਈ ਲੱਕੜ ਦੀ ਲਾਈ ਹੋਈ ਸੀਗੀ, ਉੱਪਰ ਚੜ੍ਹ ਕੇ ਉੱਥੇ ਮੁੱਠੀਆਂ ਭਰ ਭਰ ਕੇ ਖਾਈ ਜਾਣੀਆਂ। ਮੁੱਠੀਆਂ ਭਰ ਕੇ ਜਦ ਬੇਬੇ ਜੀ ਕਹਿੰਦੀ, ਮੈਨੂੰ ਕਹਿੰਦੀ ਕਿ ਤੂੰ ਉੱਥੋਂ ਲਾਹ ਕੇ ਲਿਆ ਵੀ ਆਪਾਂ ਨੇ ਬੂਰਾ ਕੁੱਟਣਾ। ਬੂਰਾ ਹੀ ਖਾਂਦੇ ਸੀਗੇ। ਵੀ ਆਪਾਂ ਨੇ ਬੂਰਾ ਕੁੱਟਣਾ ਹੈ। ਮੈਂ ਕਿਹਾ ਬੇਬੇ ਜੀ, ਮੈਂ ਕਿਹਾ ਆਹ ਫੜੀ, ਮੈਂ ਕਿਹਾ ਮਾੜਾ ਜਿਹਾ ਮੱਟੀ ਫੜੀ। ਕਹਿੰਦੀ ਲਿਆ ਫੜਾ। ਮੈਂ ਚ ਝਾਕੀ ਮਾੜਾ ਜਿਹਾ।
ਸਾਰਾ ਖਾਲੀ।
ਉਹ ਸਾਰਾ ਨਿਆਣਿਆਂ ਨੇ ਖਾਲੀ ਕਰਤਾ। ਨਿਆਣਿਆਂ ਨੇ ਖਾਲੀ ਕਰਕੇ ਜਦ ਫੇਰ ਆਏ ਲੁਕਣ ਉੱਥੇ, ਮਹਾਂ ਤੁਸੀਂ ਜਦ ਦੇ ਸਾਡੀ ਸਾਰੀ ਖੰਡ ਖਾ ਗਏ। ਮਹਾਂ ਅਸੀਂ ਨਿਆਣਿਆਂ ਨੂੰ ਬੂਰਾ ਕੁੱਟਣਾ ਸੀ, ਮਹਾਂ ਤੋਂ ਕੁਝ ਨਹੀਂ ਕਰਿਆ, ਅਸੀਂ ਵੀ ਤਾਂ ਨਿਆਣੇ ਹੀ ਆ।
ਅੱਗੇ ਮਤਲਬ ਗੁੱਸਾ ਹੀ ਨਹੀਂ ਸੀ ਕਰਦੇ, ਹੱਸ ਕੇ ਸਾਰ ਦਿੰਦੇ ਸੀਗੇ, ਹਨਾ?
ਮੈਂ ਕਿਹਾ ਚਲੋ ਕੋਈ ਨਾ।
ਤੇ ਮਤਲਬ ਇੱਕ ਚੀਜ਼ ਹੋਰ ਦੇਖੀ, ਪਹਿਲੀਆਂ ਦੇ ਵਿੱਚ ਬੱਚੇ ਇੱਕ ਦੂਜੇ ਦੇ ਘਰਾਂ 'ਚ ਵੜ ਜਾਂਦੇ ਸੀ ਖਾ ਕੇ, ਹਨਾ? ਹੁਣ ਇੱਕ ਦੂਜੇ ਦੇ ਘਰਾਂ ਦੇ ਵਿੱਚ ਜਮਾਂ ਹੀ ਨਹੀਂ ਜਾ ਸਕਦੇ ਹੈਗੇ।
ਕੋਈ ਨਹੀਂ ਜਾਂਦਾ।
ਹੁਣ ਆਪਣੇ ਤੇ ਹੀ ਲਾ ਲਓ, ਤਿੰਨ ਚਾਰ ਕੈਮਰੇ ਤਾਂ ਇੱਥੇ ਲਾਏ ਹੋਏ ਨੇ, ਅੰਦਰ ਕੋਈ ਵੜ ਜਾਵੇ ਫਿਰ ਪੁੱਛ ਗਿੱਛ ਸ਼ੁਰੂ ਹੋ ਜਾਂਦੀ ਹੈ, ਕੌਣ ਆ, ਕਿੱਥੋਂ ਆ, ਕਿਵੇਂ ਆ। ਅੱਗੇ ਜਮਾਂ ਹੀ ਨਹੀਂ ਸੀ ਆਪਣੇ। ਹਾਂ।
ਸਾਰੇ ਹੀ ਜਦ ਆਪਣੇ ਫਰਸ਼ ਲਾਤਾ।
ਚੱਲ, 9 ਤੇ ਬੀਪ ਲਾ ਦਾਂਗੇ, ਕੱਟ ਦਾਂਗੇ, ਚਲੋ। ਹਾਂ, ਅੱਗੇ ਦੱਸੋ, ਦੱਸੋ,
ਵੀ ਉਹਨਾਂ ਨੇ ਨਿਆਣਿਆਂ ਨੇ ਖੇਡਣ ਆ ਜਾਣਾ ਸਾਰਿਆਂ ਨੇ। ਖੇਡਣਾ, ਉਧਰੋਂ ਆ ਜਾਣਾ 10ਵੀਂ ਵਾਲਿਆਂ ਦੇ ਨਿਆਣੇ, ਸਾਰੀਆਂ ਇਹਦੀਆਂ ਜਮੇਰ ਦੀਆਂ ਕੁੜੀਆਂ ਨੇ, ਤਿੰਨਾਂ ਨੇ ਹੀ, ਨਾਲੇ ਮੁੰਡੇ ਨੇ ਆ ਜਾਣਾ ਕੁਲਵਿੰਦਰ ਨੇ। ਸਾਰਿਆਂ ਨੇ ਮੇਰੀਆਂ ਰੋਟੀਆਂ ਪਕਾਈਆਂ ਪਈਆਂ ਹੋਣੀਆਂ ਡੱਬੇ ਦੇ ਵਿੱਚ। ਮੈਂ ਤਾਂ ਪਕਾਉਂਦੀ ਹੁੰਦੀ ਸੀ ਇਹਨਾਂ ਰੋਟੀਆਂ ਪਰੌਂਠੇ। ਇਹਨਾਂ ਨੇ ਆਥਣ ਵੇਲੇ ਆਉਣਾ। ਮੈਂ ਕਹਿਣਾ ਜਦ ਸਕੂਲੋਂ ਆਉਣਗੇ ਵੀ ਚੱਲ ਇਹਨਾਂ ਨੂੰ ਮੈਂ ਦਊਂਗੀ ਰੋਟੀ, ਬੱਚੇ ਖਾ ਲੈਣਗੇ।
ਬੱਚੇ ਖਾ ਲੈਣਗੇ।
ਇਹਨਾਂ ਤਾਂ ਇਹ ਬੁਰਕੀ ਬੁਰਕੀ ਤੋੜ ਕੇ ਡੱਬਾ ਹੀ ਗੱਭੇ ਕਰਕੇ ਇਹਨਾਂ ਨੇ ਸਾਰੀਆਂ ਖਤਮ ਕਰ ਦਿੰਦੇ ਸੀਗੇ।
ਹਾਂ, ਇੰਨਾ ਮਤਲਬ ਆਉਣ ਜਾਣ ਹੁੰਦਾ ਸੀ ਇੱਕ ਦੂਜੇ ਦੇ ਘਰ ਦੇ ਵਿੱਚ। ਹੁਣ ਤਾਂ ਰਿਸ਼ਤੇ ਨਾਤੇ ਖਤਮ ਹੋ ਰਹੇ ਨੇ ਦਿਨੋਂ ਦਿਨ, ਕਿਸੇ ਦੀ ਕੋਈ ਕਦਰ ਨਹੀਂ ਰਹੀ। ਸੋ ਇਹ ਸੀਗੀਆਂ ਜੀ ਪੁਰਾਣੀਆਂ ਗੱਲਾਂ ਦਾਦੀ ਦੇ ਨਾਲ। ਤੇ ਜੇ ਹੋਰ ਵੀ ਕੋਈ ਗੱਲ ਹੈਗੀ ਬੀਬੀ, ਦੱਸ ਦੇ ਜੇ ਦੱਸਣੀ ਚਾਹੁੰਦੀ ਆ।
ਸੇਮੀਆਂ ਦਾ ਪਹਿਲਾਂ ਦੱਸਤਾ ਸੀ।
ਸੇਮੀਆਂ ਦਾ ਵੀ ਦੱਸਤਾ, ਜੇ ਕੋਈ ਗੱਲ ਹੋਰ।
ਉਹ ਨਹੀਂ ਦੱਸਿਆ ਜਿਹੜਾ ਮੰਜੇ ਤੇ।
ਦੱਸੋ, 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 ਦੱਸੋ। ਮੈਂ
ਤੇ ਮੰਜੇ ਇਕੱਠੇ ਕਰਨੇ ਨੇ। ਮੰਜੇ ਇਕੱਠੇ ਕਰਕੇ ਕੋਠੇ ਤੇ ਚਾੜ੍ਹ ਲੈਣੇ ਨੇ। ਕੋਠੇ ਤੇ ਚਾੜ੍ਹ ਕੇ ਉੱਥੇ ਫਿਰ ਉਹਨਾਂ ਦੀ ਐਸ ਪਾਵੇ 'ਚ ਪਾਵਾ ਵਸਾ ਕੇ ਉਹਦੀ ਝੁੱਗੀ ਬਣਾਉਣੀ ਹੈ। ਝੁੱਗੀ ਬਣਾਤੀ ਉਹਨਾਂ ਦੀ, ਬਣਾ ਕੇ ਫਿਰ ਵਿੱਚ ਕੱਪੜਾ ਵਿਛਾਉਣਾ ਉਹਦੇ ਸਾਰੇ 'ਚ। ਕੱਪੜਾ ਵਿਛਾ ਕੇ ਜਿਹਦੇ ਤੇ ਝਿੰਗ ਧਰਨੀ ਹੈ, ਉੱਥੇ ਚਾਦਰ ਅੱਡ ਵਿਛਾਉਣੀ ਆ, ਨਾਲੇ ਉਹ ਕੱਪੜਾ ਗਾਹਾਂ ਹੋਰ ਖਿੱਚ ਲੈਣਾ ਵੀ ਗੱਦੀ ਨਾ ਹੋਵੇ ਚਾਦਰ। ਤੇ ਹੋਰ ਚਾਦਰਾਂ ਹੇਠੋਂ ਲਿਆਉਣੀਆਂ ਨੇ, ਆਲੇ ਦੁਆਲੇ ਉਹਦੇ ਮੰਜਿਆਂ ਦੇ ਉੱਪਰ ਪਾ ਦੇਣੀ ਵੀ ਧੁੱਪਾਂ ਨਾ ਲੱਗੇ ਕਿਸੇ ਨੂੰ। ਫਿਰ ਤੌਲੇ ਮੂਧੇ ਮਾਰ ਕੇ ਸਾਰਿਆਂ ਨੇ ਸੇਵੀਆਂ ਝਿੰਗ ਰੱਖ ਕੇ ਉਹਦੇ ਤੇ ਝਿੰਗ ਤੇ ਸੇਵੀਆਂ ਪਾਉਣੀ। ਅੱਛਾ। ਐਂ ਦੂਰੋਂ ਹੀ ਬੈਠੀਆਂ ਨੇ, ਐਂ ਸੁੱਟ ਦੇਣੀਆਂ। ਦੇ ਲੈ, ਐਂ ਸੁੱਟ ਦੇਣੇ, ਕੱਲੀ ਕੱਲੀ ਸੇਵੀਂ ਹੋ ਜਾਣੀ।
ਚਲੋ।
ਤੇ ਉਹ ਵੱਟ ਲੈਣੀ ਹੈ, ਫਿਰ ਸਾਰੀਆਂ ਕੁੜੀਆਂ ਨੇ ਇਕੱਠੀਆਂ ਨੇ ਫਿਰ ਚਾਹ ਪੀਣੀ ਹੈ ਸਾਰੀਆਂ ਨੇ ਵੀ ਭਾਈ ਲਿਆਓ ਚਾਹ, ਹੁਣ ਆਟਾ ਮੁੱਕ।
ਮਤਲਬ ਮੇਲ ਮਿਲਾਪ ਕਿੰਨਾ ਸੀ ਪਹਿਲਾਂ, ਬਹੁਤ ਵਧੀਆ।
ਬਹੁਤ ਜ਼ਿਆਦਾ ਸੀਗਾ। ਤੇ ਹੁਣ ਤਾਂ ਕੋਈ ਕਿਸੇ ਨੂੰ ਪੁੱਛਦਾ
ਆਪਣਾ ਕਲਚਰ ਸੀ ਉਹ, ਜਿਹੜਾ ਕਿ ਅੱਜ ਖੋ ਗਿਆ।
ਖੋ ਗਿਆ ਉਹ ਤਾਂ, ਹੁਣ ਤਾਂ ਖਤਮ ਕਰਤਾ।
ਤੇ ਚਲੋ ਜੀ, ਇਹ ਸਨ ਮੇਰੇ ਦਾਦੀ ਦੀਆਂ ਗੱਲਾਂ, ਪੁਰਾਣੀਆਂ ਗੱਲਾਂ, ਕੁਝ ਅੱਜ ਦੇ ਜ਼ਮਾਨੇ ਦੀਆਂ ਗੱਲਾਂ, ਕਿਵੇਂ ਦਾਦੀ ਨੇ ਦੱਸਿਆ ਵੀ ਕਿਵੇਂ ਲੋਕ ਬਦਲੇ, ਕਿਵੇਂ ਜ਼ਮਾਨੇ ਬਦਲੇ, ਤੇ ਕੋਈ ਇੱਕਦਮ ਤਾਂ ਕੋਈ ਖੈਰ ਬਦਲ ਨਹੀਂ ਜਾਂਦਾ। ਚਲੋ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਅੱਛਾ।
ਮਿਲਦੇ ਹਾਂ ਜੀ ਕਿਸੇ ਅਗਲੇ ਐਪੀਸੋਡ ਵਿੱਚ ਕਿਸੇ ਅਗਲੀ ਨਵੀਂ ਸ਼ਖਸੀਅਤ ਨਾਲ। Thank you ਜੀ।